ਪ੍ਰਧਾਨ ਜੀ, ਅੱਜ ਜਿਹੜਾ ਜੇਐਸ ਨਗਰ ਦੇ ਵਿੱਚ ਪਾਰਕ ਦਾ ਦੌਰਾ ਕੀਤਾ ਗਿਆ, ਕਿਸ ਪਰਪਸ ਨਾਲ ਕੀਤਾ ਗਿਆ?
ਇਹ ਦੌਰਾ ਜੀ ਜਿਹੜੇ ਸਾਡੇ ਸਤਿਕਾਰਯੋਗ ਕੌਂਸਲਰ ਨੇ ਸਰਦਾਰ ਜਗਮੀਤ ਸਿੰਘ ਮੱਕੜ ਤੇ ਅਮਨਦੀਪ ਤਨੇਜਾ ਜੀ, ਤੇ ਜਦੋਂ ਅਸੀਂ ਇੱਥੋਂ ਇਹਨਾਂ ਨੂੰ ਇਲੈਕਸ਼ਨ ਲੜਾਇਆ ਤਾਂ ਐਮਐਲਏ ਸਾਹਿਬ ਨੇ ਵਾਅਦਾ ਕੀਤਾ ਸੀ ਲੋਕਾਂ ਦੀ ਜਿਹੜੀ ਅਧੂਰੀਆਂ ਮੰਗਾਂ ਸੀ ਉਹ ਪੂਰੀਆਂ ਕਰਾਂਗੇ। ਸੋ ਤੁਸੀਂ ਦੇਖ ਰਹੇ ਹੋ ਵੀ ਅਸੀਂ ਜੋ ਕਿਹਾ ਉਹ ਕਰਨ ਵਾਲੀ ਪਾਲਿਸੀ ਤੇ ਚੱਲ ਰਹੇ ਹਾਂ। ਤੇ ਅਸੀਂ ਜਦੋਂ ਸ਼ੁਰੂਆਤ ਕੀਤੀ ਅੱਜ ਸਾਡੀ, ਜੋ ਸਾਡੇ ਇਲਾਕੇ ਦੀ ਮੰਗ ਆ, ਸਾਡੇ ਜੋ ਪਾਰਕ ਸੀ ਉਹਨਾਂ ਦੀ ਦੁਰਦਸ਼ਾ ਬਹੁਤ ਸੀ। ਜਿਵੇਂ ਕਮਿਊਨਿਟੀ ਸੈਂਟਰ ਦਾ ਸਾਡੇ ਪੰਜ ਨੇ, ਪਰ ਜੋ ਸਹੂਲਤਾਂ ਕਮਿਊਨਿਟੀ ਸੈਂਟਰ 'ਚ ਚਾਹੀਦੀਆਂ ਉਹ ਕਿਸੇ ਵੀ ਕਮਿਊਨਿਟੀ ਸੈਂਟਰ 'ਚ। ਇਸੇ ਤਰ੍ਹਾਂ ਪਾਰਕ ਸਾਡੇ ਮਾਛੀਵਾੜੇ ਹਰ ਗਲੀ 'ਚ ਪਾਰਕ ਆ, ਪਰ ਜੋ ਲੋਕਾਂ ਨੂੰ ਪਾਰਕ ਤੋਂ ਸਹੂਲਤਾਂ ਚਾਹੀਦੀਆਂ ਉਹ ਨਹੀਂ। ਸੋ ਅਸੀਂ ਆਪਸ ਦੇ ਵਿੱਚ ਸਾਰਿਆਂ ਨੇ ਐਮਐਲਏ ਸਾਹਿਬ ਨਾਲ ਡਿਸਕਸ ਕਰਕੇ ਰਾਤੀ ਫਿਰ ਉਹਨਾਂ ਨੇ ਗਿੱਲ ਸਾਹਿਬ ਦੀ ਡਿਊਟੀ ਲਾਈ ਕਿ ਤੁਸੀਂ ਆਪੇ ਜਾ ਕੇ ਮੌਕਾ ਦੇਖ ਕੇ ਜੋ ਜੋ ਲੋਕਾਂ ਦੀਆਂ ਡਿਮਾਂਡਸ ਨੇ, ਰਿਕੁਆਇਰਮੈਂਟਸ ਨੇ, ਉਹਨੂੰ ਪੂਰਾ ਕਰੀਏ। ਸੋ ਇਹਨੂੰ ਦੇ ਵਿੱਚ ਕਨਵਰਟ ਕਰਾਂਗੇ ਔਰ ਬਹੁਤ ਜਲਦੀ ਅਸੀਂ ਇਹਦੇ ਵਿੱਚ ਬੋਟਨੀ ਪਲਾਂਟ ਲਾਵਾਂਗੇ, ਨੈਚੁਰਲ ਪਲਾਂਟ ਲਾਵਾਂਗੇ ਅਸੀਂ। ਇੱਕ ਅਸੀਂ ਉੱਪਰਲਾ ਪਾਰਕ ਨੈਚੁਰਲ ਟਾਈਪ ਅਸੀਂ ਇਹਨੂੰ ਪਾਰਕ ਬਣਾਈਏ ਤੇ ਕਿ ਮਾਛੀਵਾੜੇ ਸਾਹਿਬ 'ਚ ਜੇ ਕੋਈ ਆਵੇ ਤਾਂ ਉਹਨੂੰ ਇਹ ਮਹਿਸੂਸ ਹੋਵੇ ਕਿ ਹਾਂ, ਮਾਛੀਵਾੜਾ ਸਾਹਿਬ ਬਿਲਕੁਲ ਤਰੱਕੀ ਕਰ ਰਿਹਾ।
ਇੱਕ ਪ੍ਰਧਾਨ ਜੀ, ਸਟੇਡੀਅਮ ਬਾਰੇ ਚੱਲ ਰਹੀ ਸੀ ਵੀ ਜਲਦੀ ਸਟੇਡੀਅਮ ਬਹੁਤ ਵਧੀਆ ਬਣਾਇਆ ਜਾ ਰਿਹਾ, ਉਹਦੇ ਬਾਰੇ ਸਟੇਡੀਅਮ ਦੀ
ਸਟੇਡੀਅਮ ਬਾਰੇ ਮੈਂ ਤੁਹਾਨੂੰ ਦੱਸ ਦਵਾਂ ਕਿ ਬੜੀ ਮਾਣ ਦੀ ਗੱਲ ਆ ਕਿ ਸਾਡੇ ਸਤਿਕਾਰਯੋਗ ਐਮਐਲਏ ਸਾਹਿਬ ਨੇ ਤਕਰੀਬਨ 2 ਸਾਲ ਤੋਂ ਜ਼ੋਰ ਲਾਇਆ ਤੇ ਮੈਨੂੰ ਲੱਗਦਾ ਅੱਜ ਅਸੀਂ ਉਹ ਟੈਂਡਰ ਲਾ ਦਾਂਗੇ। 4.5 ਕਰੋੜ ਰੁਪਏ ਦਾ ਟੈਂਡਰ ਆ ਜੀ। Stadium, hockey turf, football turf, cricket ਦਾ ਗਰਾਊਂਡ, ਔਰ ਮੇਰਾ ਖਿਆਲ ਆ ਕਿ ਪੂਰੇ ਪੰਜਾਬ ਦੇ ਵਿੱਚ ਐਸਾ ਕੋਈ ਸਟੇਡੀਅਮ ਨਹੀਂ ਹੋਊਗਾ ਜੋ ਮਾਛੀਵਾੜਾ ਸਾਹਿਬ ਦੇ ਵਿੱਚ ਆਉਣ ਵਾਲੇ ਦਿਨਾਂ ਦੇ ਵਿੱਚ ਤਿਆਰ ਹੋ ਜਾਊਗਾ।
ਧੰਨਵਾਦ। ਪ੍ਰਧਾਨ ਜੀ, ਅੱਜ ਜਿਹੜਾ ਜੇਐਸ ਨਗਰ ਦੇ ਵਿੱਚ ਪਾਰਕ ਦਾ ਦੌਰਾ ਕੀਤਾ ਗਿਆ, ਕਿਸ ਪਰਪਸ ਨਾਲ ਕੀਤਾ ਗਿਆ?
ਇਹ ਦੌਰਾ ਜੀ ਜਿਹੜੇ ਸਾਡੇ ਸਤਿਕਾਰਯੋਗ ਕੌਂਸਲਰ ਨੇ ਸਰਦਾਰ ਜਗਮੀਤ ਸਿੰਘ ਮੱਕੜ ਤੇ ਅਮਨਦੀਪ ਤਨੇਜਾ ਜੀ, ਤੇ ਜਦੋਂ ਅਸੀਂ ਇੱਥੋਂ ਇਹਨਾਂ ਨੂੰ ਇਲੈਕਸ਼ਨ ਲੜਾਇਆ ਤਾਂ ਐਮਐਲਏ ਸਾਹਿਬ ਨੇ ਵਾਅਦਾ ਕੀਤਾ ਸੀ ਲੋਕਾਂ ਦੀ ਜਿਹੜੀ ਅਧੂਰੀਆਂ ਮੰਗਾਂ ਸੀ ਉਹ ਪੂਰੀਆਂ ਕਰਾਂਗੇ। ਸੋ ਤੁਸੀਂ ਦੇਖ ਰਹੇ ਹੋ ਵੀ ਅਸੀਂ ਜੋ ਕਿਹਾ ਉਹ ਕਰਨ ਵਾਲੀ ਪਾਲਿਸੀ ਤੇ ਚੱਲ ਰਹੇ ਹਾਂ। ਤੇ ਅਸੀਂ ਜਦੋਂ ਸ਼ੁਰੂਆਤ ਕੀਤੀ ਅੱਜ ਸਾਡੀ, ਜੋ ਸਾਡੇ ਇਲਾਕੇ ਦੀ ਮੰਗ ਆ, ਸਾਡੇ ਜੋ ਪਾਰਕ ਸੀ ਉਹਨਾਂ ਦੀ ਦੁਰਦਸ਼ਾ ਬਹੁਤ ਸੀ। ਜਿਵੇਂ ਕਮਿਊਨਿਟੀ ਸੈਂਟਰ ਦਾ ਸਾਡੇ ਪੰਜ ਨੇ, ਪਰ ਜੋ ਸਹੂਲਤਾਂ ਕਮਿਊਨਿਟੀ ਸੈਂਟਰ 'ਚ ਚਾਹੀਦੀਆਂ ਉਹ ਕਿਸੇ ਵੀ ਕਮਿਊਨਿਟੀ ਸੈਂਟਰ 'ਚ। ਇਸੇ ਤਰ੍ਹਾਂ ਪਾਰਕ ਸਾਡੇ ਮਾਛੀਵਾੜੇ ਹਰ ਗਲੀ 'ਚ ਪਾਰਕ ਆ, ਪਰ ਜੋ ਲੋਕਾਂ ਨੂੰ ਪਾਰਕ ਤੋਂ ਸਹੂਲਤਾਂ ਚਾਹੀਦੀਆਂ ਉਹ ਨਹੀਂ। ਸੋ ਅਸੀਂ ਆਪਸ ਦੇ ਵਿੱਚ ਸਾਰਿਆਂ ਨੇ ਐਮਐਲਏ ਸਾਹਿਬ ਨਾਲ ਡਿਸਕਸ ਕਰਕੇ ਰਾਤੀ ਫਿਰ ਉਹਨਾਂ ਨੇ ਗਿੱਲ ਸਾਹਿਬ ਦੀ ਡਿਊਟੀ ਲਾਈ ਕਿ ਤੁਸੀਂ ਆਪੇ ਜਾ ਕੇ ਮੌਕਾ ਦੇਖ ਕੇ ਜੋ ਜੋ ਲੋਕਾਂ ਦੀਆਂ ਡਿਮਾਂਡਸ ਨੇ, ਰਿਕੁਆਇਰਮੈਂਟਸ ਨੇ, ਉਹਨੂੰ ਪੂਰਾ ਕਰੀਏ। ਸੋ ਇਹਨੂੰ ਦੇ ਵਿੱਚ ਕਨਵਰਟ ਕਰਾਂਗੇ ਔਰ ਬਹੁਤ ਜਲਦੀ ਅਸੀਂ ਇਹਦੇ ਵਿੱਚ ਬੋਟਨੀ ਪਲਾਂਟ ਲਾਵਾਂਗੇ, ਨੈਚੁਰਲ ਪਲਾਂਟ ਲਾਵਾਂਗੇ ਅਸੀਂ। ਇੱਕ ਅਸੀਂ ਉੱਪਰਲਾ ਪਾਰਕ ਨੈਚੁਰਲ ਟਾਈਪ ਅਸੀਂ ਇਹਨੂੰ ਪਾਰਕ ਬਣਾਈਏ ਤੇ ਕਿ ਮਾਛੀਵਾੜੇ ਸਾਹਿਬ 'ਚ ਜੇ ਕੋਈ ਆਵੇ ਤਾਂ ਉਹਨੂੰ ਇਹ ਮਹਿਸੂਸ ਹੋਵੇ ਕਿ ਹਾਂ, ਮਾਛੀਵਾੜਾ ਸਾਹਿਬ ਬਿਲਕੁਲ ਤਰੱਕੀ ਕਰ ਰਿਹਾ।
ਇੱਕ ਪ੍ਰਧਾਨ ਜੀ, ਸਟੇਡੀਅਮ ਬਾਰੇ ਚੱਲ ਰਹੀ ਸੀ ਵੀ ਜਲਦੀ ਸਟੇਡੀਅਮ ਬਹੁਤ ਵਧੀਆ ਬਣਾਇਆ ਜਾ ਰਿਹਾ, ਉਹਦੇ ਬਾਰੇ ਸਟੇਡੀਅਮ ਦੀ
ਸਟੇਡੀਅਮ ਬਾਰੇ ਮੈਂ ਤੁਹਾਨੂੰ ਦੱਸ ਦਵਾਂ ਕਿ